ਸੱਤ ਸਾਲ ਦਾ ਕਬਜ਼ਾ ਵਾ।
ਤੇ ਸੱਤ ਸਾਲ ਦਾ
ਸੱਤ ਸਾਲ ਬਾਅਦ ਕੁਝ ਵੀ ਨਹੀਂ ਬਣਿਆ ਇੱਥੇ, ਕੁਝ ਵੀ ਨਹੀਂ ਦਿੱਤਾ, ਕੁਝ ਵੀ ਹਿਸਾਬ ਨਹੀਂ ਦਿੱਤਾ ਹੈਗਾ ਇੱਥੇ।
ਕੋਈ ਹਿਸਾਬ ਕੋਈ ਪਿੰਡ
ਮੈਂ ਤੇ ਕੁਝ ਦੇਖਿਆ ਨਹੀਂ ਹੈਗਾ, ਕੁਝ ਵੀ ਹਿਸਾਬ ਦਿੱਤਾ।
ਪੁੱਛਿਆ ਜੀ ਉਹਨਾਂ ਨੂੰ ਹਿਸਾਬ ਕਿਤਾਬ ਤੁਸੀਂ?
ਨਾ, ਉਹਨਾਂ ਨੂੰ ਉਹਨਾਂ ਨੇ ਕੋਈ ਹਿਸਾਬ ਦਿੱਤਾ ਨਹੀਂ, ਪੁੱਛਦੇ ਹੀ ਨਹੀਂ ਪੰਚਾਇਤ, ਕੁਛ ਨਹੀਂ ਉਹਨਾਂ ਨੇ ਹਿਸਾਬ ਦਿੱਤਾ। ਫਿਰ ਹਾਰ ਕੇ ਅਸੀਂ ਆਪਣੇ ਹੱਕ ਡਾ ਕੇ ਆਪਣਾ ਕਬਜ਼ਾ ਲਿਆ ਵਾ, ਪਰ ਸਾਨੂੰ ਹੱਕ ਮਿਲਣਾ ਚਾਹੀਦਾ ਵਾ। ਉਹ ਉਹ ਇਸ ਜ਼ਮੀਨ ਦੇ ਕੋਈ ਹੱਕਦਾਰ ਨਹੀਂ ਹੈਗੇ।
ਮੰਦਰ ਦੀ ਮਿੱਟੀ ਵੀ ਵਿਕ ਗਈ ਆ।
ਹਾਂਜੀ
ਹਾਂਜੀ ਹਾਂਜੀ ਮਿੱਟੀ ਵੇਚਤੀ ਉਹਨਾਂ ਨੇ, ਕੀ ਬਣਾਇਆ ਇੱਥੇ? ਕੁਛ ਵੀ ਨਹੀਂ ਬਣਿਆ ਹੈ। ਅੱਠ ਲੱਖ ਦੀ ਮਿੱਟੀ ਵੇਚਤੀ ਆ। ਕਿ ਗੁਰੂ ਘਰ ਦਾ ਪੈਸਾ, ਮੰਦਿਰ ਦਾ ਪੈਸਾ ਕੀ ਉਹਨਾਂ ਨੂੰ ਸੋਭਾ ਦੇਗਾ?
ਤੇ ਕਹਿਣ ਦਾ ਮਤਲਬ ਉਹਨਾਂ ਨੇ ਮੰਦਰ ਨੂੰ ਬਿਜ਼ਨਸ ਬਣਾਇਆ ਹੈ।
ਹਾਂਜੀ ਹਾਂਜੀ ਹੈ, ਗਲਤ ਗੱਲ ਆ ਕਿ ਨਹੀਂ?
ਕੀ ਮੰਗ ਕਰਦੇ ਪ੍ਰਸ਼ਾਸਨ ਨੂੰ ਸਾਰੇ ਜਿਹੜੇ ਸੀਐਮ ਸਾਹਿਬ?
ਸਾਡੇ ਮੰਦਿਰ ਦਾ ਕੁਛ ਬਹਾਨਾ ਚਾਹੇ ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ ਹੈ ਸਖਤ ਤੋਂ ਸਖਤ।
ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ।
ਅਸੀਂ ਆਪਣਾ ਕਬਜ਼ਾ ਲਵਾਂਗੇ, ਪਰ ਉਹਨਾਂ ਤੇ ਕਾਰਵਾਈ ਬਿਲਕੁਲ ਸਖਤ ਤੋਂ
ਆ ਜਿਹੜੇ ਸਾਰੇ ਲੋਕ ਇਹ ਉਹਨਾਂ ਦੇ ਹੱਕ 'ਚ ਇਕੱਠੇ ਹੋ ਕਿ
ਸਾਰੇ ਵਿਰੋਧ ਚ ਨੇ ਜੀ,
ਸਖਤ, ਹੀ ਵਿਰੋਧ ਦੇ ਵਿੱਚ ਉਹਨਾਂ ਦੇ ਖੜੇ ਆ।
ਸਾਰੇ ਹਿੰਦੂ ਸਿੱਖ ਜਿੰਨਾ ਵੀ ਭਾਈਚਾਰਾ ਸਾਰੇ ਇਕੱਠੇ ਆ।
ਹਾਂ ਜੀ, ਸਾਰੇ ਇਕੱਠੇ ਆ।
ਸਾਰੇ ਭਾਈਚਾਰੇ ਨਾਲ ਨੇ ਜੀ।
ਸਾਨੂੰ ਇਹਨਾਂ ਨੇ ਚੀਜ਼ਾਂ ਨਾਲ ਕੋਈ ਮਤਲਬ ਨਹੀਂ, ਸਭ ਅਸੀਂ ਇਕੱਠੇ ਆ। ਪਰ ਮੈਂ ਗੁਰੂ ਸਿੱਖ ਖਾਲਸਾ ਵਾਂ, ਪਰ ਮੈਨੂੰ ਹਿੰਦੂ ਵੀਰਾਂ ਨਾਲ, ਮੈਨੂੰ ਸਾਰਿਆਂ ਨਾਲ ਧਰਮ ਦੇ ਨਾਲ ਸਾਡਾ ਪ੍ਰੇਮ ਵਾ।
ਔਰ ਇਹ
ਅਸੀਂ ਗੁਰਸਿੱਖ ਕਿਸੇ ਨਾਲ ਵੀ ਖਿਲਾਫ ਨਹੀਂ ਚੱਲਦੇ, ਕਿਉਂਕਿ ਸਾਡੇ ਗੁਰੂ ਸਿੱਖ ਨੇ ਸਾਨੂੰ ਇਹ ਸਿਖਾਇਆ, ਗੁਰੂ ਪਿਤਾ ਨੇ, ਕਿ ਸਾਡੇ ਸਭ ਦੇ ਹੱਕ 'ਚ ਖਲੋਣਾ ਵਾ, ਕਿਸੇ ਦੇ ਖਿਲਾਫ ਨਹੀਂ ਜਾਣਾ।
ਔਰ ਇਹ ਮੰਦਰ ਇਹ ਕ੍ਰਿਸ਼ਨ ਮਹਾਰਾਜ ਦਾ।
ਹਾਂ, ਇਸ ਗੁਰੂ ਮਹਾਰਾਜ ਸਾਡੇ ਅੱਜ ਸਿਰ ਤੇ ਆ। ਕਰੋ ਬੋਲੇ ਸੋ ਨਿਹਾਲ। ਉਹ ਗੁਰੂ ਪਿਤਾ ਆਪ ਆਏ ਨੇ ਅੱਜ, ਉਹ ਸਾਡੇ ਵਿੱਚ ਖਲੋਤੇ ਨੇ, ਪਰ ਸਾਨੂੰ ਹੱਕ ਚਾਹੀਦਾ ਵਾ, ਡਟ ਕੇ ਹੱਕ ਚਾਹੀਦਾ। ਸਾਡੇ ਕੋਈ ਖਿਲਾਫ ਇਹੋ ਜਿਹੀ ਕਾਰਵਾਈ ਨਹੀਂ ਹੋਣੀ ਜਿਹੜਾ ਉਹ ਸਾਡੇ ਨਾਲ ਉਲਟ ਬੋਲਣ ਆਣ ਕੇ। ਅਸੀਂ ਗੁਰੂ ਪਿਤਾ ਦੇ ਸਿੱਖ ਵਾਂ, ਹਿੰਦੂ ਵੀਰ ਸਾਡੇ ਉਹ ਵੀ ਭਰਾ ਵਾ, ਅਸੀਂ ਉਹਨਾਂ ਨਾਲ ਖੜੇ ਆ ਹਿੱਕ ਡਟ ਕੇ।
ਬੋਲੋ ਸ਼ੰਕਰ ਭਗਵਾਨ ਕੀ ਜੈ।